Bharat ਦੇ ਵਿੱਚ ਨਹੀਂ, ਪੂਰੇ ਵਿਸ਼ਵ ਦੇ ਵਿੱਚ ਜਿਹੜੀ ਆ ਉਹ ਸੋਚ ਕਲਿਆਣਕਾਰੀ ਸੋਚ ਹੈ। ਉਹ ਦਿੱਤੀ ਗਈ ਸੋਚ ਜਿਹੜੀ ਆ ਉਹ Bharat ਦੇ ਵਿੱਚੋਂ ਆ, ਜਿਵੇਂ ਅਸ਼ੋਕ ਸਮਰਾਟ ਔਰ ਪਰਮ ਪੂਜਯ ਬਾਬਾ ਸਾਹਿਬ ਔਰ ਤਥਾਗਤ ਮਹਾਮਾਨਵ ਬੁੱਧਾ। ਇਹ ਜਿਹੜੀ ਸੋਚ ਆ ਪੂਰਾ ਵਿਸ਼ਵ ਮੰਨਦਾ ਬਈ ਮਨੁੱਖਤਾ ਲਈ, ਸ੍ਰਿਸ਼ਟੀ ਲਈ ਔਰ ਹਰ ਜੀਵ ਪ੍ਰਾਣੀ ਲਈ ਜੇ ਕੋਈ ਸੋਚ ਹੈ ਉਹ ਬੁੱਧ ਦੀ ਸੋਚ ਪ੍ਰਕਿਰਤੀ ਨਾਲ ਜੋੜਦੀ ਹੈ ਔਰ ਪ੍ਰਕਿਰਤੀ ਦੀ ਸੋਚ ਨਾਲ ਜੋੜਨ ਲਈ ਜਿਹੜੇ ਉਹਦੇ ਪ੍ਰਚਾਰਕ ਹੋਣੇ ਚਾਹੀਦੇ ਆ। ਅੱਜ ਕਿਉਂਕਿ ਇੱਥੇ ਸੋਚ ਖਤਮ ਕੀਤੀ ਗਈ ਆ, ਇਹ ਪ੍ਰਚਾਰਕਾਂ ਦੀ ਹਿੰਮਤ ਸਦਕਾ ਕਿ ਸਾਹਿਬ ਕਾਂਸ਼ੀ ਰਾਮ ਕਹਿੰਦੇ ਸੀ, मैं चला था अकेला, लोग साथ मिलते गए, कारवां बनता गया। ਇਹ ਇੱਦਾਂ ਜਿਹੜਾ ਆ, ਇਹ ਧਾਮਨ ਦੇ ਨਾਲ ਇਹ ਜਿਹੜਾ ਆ, ਜਿੱਦਾਂ ਬੁੱਧਾ ਨੇ ਜੋੜ ਕੇ ਜਿਹੜਾ ਇਹ ਬਣਾਇਆ ਸੀ ਕਾਰਵਾਂ, ਅੱਜ ਜਿਹੜੇ ਅੱਜ ਦੇ ਇਹ ਸਾਡੇ ਸਾਥੀ ਖੜ੍ਹੇ ਆ, ਇਹ ਸਾਰੇ ਸਹਿਯੋਗੀ ਆ, ਉਹਨਾਂ 'ਚ ਇਹ ਵੀ ਸਾਥੀ ਜਿਹੜੇ ਆ ਇਹ ਸਹਿਯੋਗੀ ਸੀ ਜਿਹੜੇ ਸਾਡੇ ਤੋਂ ਵਿਛੜ ਗਏ ਆ, ਉਹਨਾਂ ਨੂੰ ਵੀ ਹਮੇਸ਼ਾ ਪਾਰਕ ਯਾਦ ਰੱਖੂਗੀ। ਉਹਨਾਂ ਦੇ ਯਤਨਾਂ ਸਦਕਾ ਜੋ ਕੀਤੇ ਹੋਏ ਯਤਨ ਆ, ਉਹਨਾਂ ਨੇ ਜੋ ਬੇਸ਼ੁਮਾਰ ਜਿਹੜਾ ਉਹ ਮਾਇਆ ਦਾ ਸਹਿਯੋਗ ਕੀਤਾ। ਕਟਾਰੀਆ ਸਾਹਿਬ ਅਤੇ ਮਨਜੀਤ ਸਾਡੇ ਬੱਧਨ ਜੀ USA ਤੋਂ, UK ਤੋਂ, ਇਹਨਾਂ ਦੇ ਇਹ ਸਾਥੀ ਸੀ। ਔਰ ਕਿਉਂਕਿ ਜਿਹੜਾ ਡਾਕਟਰ ਅੰਬੇਡਕਰ ਮੈਮੋਰੀਅਲ ਕਮੇਟੀ ਜਿਹੜੀ ਹੈ ਉਹ ਸਾਰੀ ਇਹਨਾਂ ਦੇ ਰਲ ਕੇ ਚਲਾਉਂਦੇ ਆ। ਉਹਦੇ ਇਹ ਆਪਣੇ ਸਾਥੀ ਦਾ ਹਮੇਸ਼ਾ ਹੋਰ ਵੀ ਇੱਦਾਂ ਵੱਧ ਚੜ੍ਹ ਕੇ ਬੁੱਧਾ ਦੇ ਉੱਤੇ ਕੰਮ ਕਰਨ, ਤਥਾਗਤ ਮਹਾਮਾਨਵ ਬੁੱਧਾ ਜੀ ਦੇ ਉੱਤੇ, ਬਾਬਾ ਸਾਹਿਬ ਦੇ ਉੱਤੇ, ਅਤੇ ਇਹ ਹੌਸਲੇ ਵਾਸਤੇ ਔਰ ਇਹ ਪ੍ਰਕਿਰਿਆ ਹੋਰ ਵਧੇ, ਉਹਦੇ ਲਈ ਜਿਹੜਾ ਅਸੀਂ ਇਹਨਾਂ ਦਾ ਸਟੈਚੂ ਅੱਜ ਲਾਇਆ। ਬਹੁਤ ਸਾਰੇ ਲੋਕ ਨਾਰਾਜ਼ ਵੀ ਨੇ ਕਿ ਮਹਾਂਪੁਰਸ਼ਾਂ ਦੇ ਮੁਕਾਬਲੇ ਇਹਨਾਂ ਦਾ ਜਿਹੜਾ ਸਟੈਚੂ ਨਹੀਂ ਲਾਉਣਾ ਚਾਹੀਦਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਮਹਾਂਪੁਰਸ਼ ਵੀ ਤਦ ਹੀ ਮਹਾਂਪੁਰਸ਼ ਆ ਜੇ ਉਹਦੇ ਵਿਚਾਰਾਂ ਦਾ ਪ੍ਰਚਾਰ ਪ੍ਰਸਾਰ ਚੱਲੇ। ਜੇ ਵਿਚਾਰਾਂ ਦਾ ਪ੍ਰਚਾਰ ਪ੍ਰਸਾਰ ਨਹੀਂ ਚੱਲਦਾ ਤੇ ਵਿਚਾਰ ਵੀ ਪੌਦੇ ਵਾਂਗ ਬਿਨਾਂ ਪਾਣੀ ਮਰ ਜਾਂਦਾ ਤੇ ਵਿਚਾਰ ਵੀ ਬਿਨਾਂ ਪ੍ਰਚਾਰ ਦੇ ਮਰ ਜਾਂਦੇ ਆ। ਇਸ ਕਰਕੇ ਇਹਨਾਂ ਨੇ ਅੱਜ ਜਿਹੜੀ ਲਹਿਰ ਆ, ਅੱਜ ਜੇ ਡਾਕਟਰ ਅੰਬੇਡਕਰ ਪਾਰਕ ਦੁਨੀਆ ਦੇ ਵਿੱਚ ਮਸ਼ਹੂਰ ਹੋਈ ਆ ਤੇ ਤੁਹਾਡੇ ਪੈਸੇ ਨਾਲ, ਤੁਹਾਡੇ ਵਿਚਾਰਾਂ ਨਾਲ, ਤੁਹਾਡੇ ਸਹਿਯੋਗ ਨਾਲ। ਤੇ ਅਸੀਂ ਕਟਾਰੀਆ ਸਾਹਿਬ ਨੂੰ ਔਰ ਮਨਜੀਤ ਬੱਧਨ ਜੀ ਨੂੰ, ਸਾਡੇ ਦੇਵਰਾਜ ਸੁਮਨ ਜੀ, ਸਾਡੇ ਸਾਰੇ ਸਾਥੀ, ਸ਼੍ਰੀਮਤੀ ਸੀਤਾ ਕੌਲ ਜੀ, ਇਹ ਇਹਨਾਂ ਦਾ ਘੁੰਡ ਚੱਕਣਗੇ ਜੀ। ਤਾੜੀਆਂ ਨਾਲ ਸਵਾਗਤ ਜੀ। ਐਡੀ ਸ਼ਖਸੀਅਤ ਆ ਕਿ ਮਰਦੇ ਦਮ ਤੱਕ ਜਿੱਥੇ ਜਿੱਥੇ ਜੇ ਕਿਸੇ ਨੂੰ ਲੋੜ ਸੀ ਪੈਸਿਆਂ ਦੀ, ਸਾਹ ਜਾਣੀ ਉੱਧਰੋਂ ਬਿਮਾਰੀ ਨੇ ਇੰਨਾ ਘੇਰਿਆ ਆ, ਉੱਧਰੋਂ ਪੁੱਛਦੇ ਆ, ਮੈਨੂੰ ਵੀ ਪੁੱਛਦੇ ਆ, ਰਮੇਸ਼ ਕੌਲ ਕਿੱਦਾਂ ਕੰਮ ਚੱਲਦਾ ਸਰ? ਮਤਲਬ ਮਰਦੇ ਦਮ ਤੱਕ ਪੈਸੇ ਦਾ ਵੀ ਅਤੇ ਵਿਚਾਰਾਂ ਦਾ ਵੀ ਸਹਿਯੋਗ ਕਰਦੇ ਰਹੇ। ਔਰ ਇਹਨਾਂ ਨੇ ਇਹਨਾਂ ਨੇ ਆਪਣੀ ਧਰਮ ਪਤਨੀ ਸ਼੍ਰੀਮਤੀ ਸੁਰਿੰਦਰ ਕੁਮਾਰੀ ਸਰੋਏ ਦੇ ਨਾਂ ਤੇ ਜਿੰਨਾ ਦਾਨ ਕੀਤਾ, ਉਹਨਾਂ ਨੂੰ ਮੁੱਖ ਰੱਖ ਕੇ ਕੀਤਾ। ਇਸ ਕਰਕੇ ਜਿੰਨੀਆਂ ਸਾਡੇ ਐਜੂਕੇਸ਼ਨ ਦਾ ਕੰਮ ਚੱਲਿਆ, ਉੱਪਰ ਹਾਲ ਦੀ ਡਿਵੈਲਪਮੈਂਟ ਜਿਹੜੀ ਹੈ, ਉਹ ਸਾਡੇ ਹੈਪੀ ਜੀ ਆਏ, ਉਹਨਾਂ ਦੇ ਡੈਡੀ ਨੇ ਜਿਹੜਾ ਉੱਪਰ ਹਾਲ ਦਾ ਲੱਕੜ ਦਾ ਕੰਮ ਹੈਪੀ ਨੇ ਵੀ ਕੀਤਾ ਤੇ ਉਹ ਸਾਰਾ ਇਹਨਾਂ ਨੇ ਸਹਿਯੋਗ ਕਰਕੇ ਉੱਥੇ ਸਕੂਲਿੰਗ ਕਲਾਸ ਜਿਹੜੀ ਹੈ ਉਹ ਸ਼ੁਰੂ ਕੀਤੀ ਹੈ ਤੇ ਉਹਨਾਂ ਨੂੰ ਵੀ ਸਲੂਟ ਕਰਦੇ, ਸਾਰੇ ਸਲੂਟ ਹੈ ਜੀ, ਧੰਨਵਾਦ ਜੀ। ਤੇ ਆ ਮਨੋਰੰਜਨ ਦਾ ਯੁੱਗ ਆ, ਅੱਜ ਯੁੱਗ ਜਿਹੜਾ ਆ ਉਹ ਕਲਾ ਦਾ ਯੁੱਗ ਆ। ਜਦੋਂ ਬੱਚੇ ਬਾਹਰ ਜਾਂਦੇ ਆ ਤੇ ਬੱਚਿਆਂ ਦਾ ਜਿਹੜਾ ਕਲਾ ਦੇ ਮਾਧਿਅਮ ਤੋਂ, ਕਲਾ ਦੇ ਮਾਧਿਅਮ ਤੋਂ ਬੱਚੇ ਦੇ ਹੁਨਰ ਦਾ ਜਿਹੜਾ ਉਹ ਮੁੱਲ ਪੈਂਦਾ ਤੇ ਜਿਹੜਾ ਬੱਚਾ ਗੀਤ ਦਾ ਮਾਹਰ ਹੋਵੇ, ਕਵਿਤਾ ਦਾ ਮਾਹਰ ਹੋਵੇ, ਢੋਲਕ ਦਾ ਮਾਹਰ ਹੋਵੇ, ਬਾਜੇ ਦਾ ਮਾਹਰ ਹੋਵੇ। ਔਰ ਇਹ ਜਿਹੜਾ ਅੱਜ ਸਾਡੇ ਧਰਮਪਾਲ ਜੀ ਬੰਗੜ ਆ ਤੇ ਉਹਨਾਂ ਦੇ ਸਾਥੀ ਆ, ਉਹਨਾਂ ਦੁਆਰਾ ਇਸ ਪਾਰਕ ਦੇ ਵਿੱਚ ਬਈ ਜਦੋਂ ਤੁਸੀਂ ਮਨੋਰੰਜਨ ਰਾਹੀਂ ਜਾਗਰਤੀ ਲਿਆ ਰਹੇ ਆ ਤੇ ਬੱਚੇ ਜਿੱਥੇ ਜਿੱਥੇ ਕੋਰੀਓਗ੍ਰਾਫੀ ਤੇ ਕਲਾ ਭਰਪੂਰ ਹੋ ਰਹੇ ਆ ਤੇ ਨਾਟਕ ਕਰਦੇ ਆ ਤੇ ਉੱਥੇ ਉਹਨਾਂ ਨੂੰ ਸਾਜ਼ ਵੀ ਆਪਣੇ ਆਉਂਦੇ ਹੋਣੇ ਚਾਹੀਦੇ ਆ। ਤੇ ਅੱਜ ਢੋਲ ਦਾ ਤੇ ਬਾਜੇ ਦੀ ਸੇਵਾ ਜਿਹੜੀ ਹੈ, ਇਹ ਇੱਕ ਹੋਰ ਆਈਟਮ ਸਾਡੇ ਢੋਲਕੀ ਆ। ਉਹ ਤਿੰਨ ਚੀਜ਼ਾਂ ਜਿਹੜੀਆਂ ਇਹ ਸਾਡੇ ਧਰਮਪਾਲ ਜੀ, ਸਾਡੇ ਬੱਧਨ ਸਾਹਿਬ ਅੱਜ ਇਹ ਜਲੰਧਰੋਂ ਜਾ ਕੇ ਐਨ ਵਧੀਆ ਕੁਆਲਿਟੀ ਦੇ ਢੋਲ ਤੇ ਬਾਜਾ ਲੈ ਕੇ ਆਏ ਆ। ਇੱਕ ਢੋਲਕੀ ਵੀ ਆਈ ਆ ਤੇ ਹੋਰ ਵੀ ਇੱਕ ਦੋ ਸਾਜ਼ ਜਿਹੜੇ ਆ ਉਹ ਲੈ ਆਉਣੇ ਆ ਤੇ ਇਹ ਜਿਹੜਾ ਪੂਰਾ ਬੱਚੇ ਆਨੰਦ ਲੈਣਗੇ। ਹਾਂਜੀ, ਜੈ ਭੀਮ, ਜੈ ਭੀਮ। ਠੀਕ ਹੈ ਜੀ। ਅਸੀਂ ਆਪਣੇ ਧਰਮਪਾਲ ਬੰਗੜ ਜੀ ਦਾ ਤੇ ਉਹਨਾਂ ਦੇ ਸਾਥੀ ਦਾ, ਜਿਨ੍ਹਾਂ ਨੇ ਇਹ ਜਿਹੜਾ ਸਾਨੂੰ ਸਾਜ਼ ਦੀ ਸੇਵਾ ਕੀਤੀ ਆ ਤੇ ਆਪਣੇ ਸਾਡੇ ਵਿੱਚ ਪਹੁੰਚੇ ਆ ਸ਼੍ਰੀਮਾਨ ਮੋਹਨ ਲਾਲ ਜੀ, ਸਾਡੇ ਰਿਟਾਇਰ ਐਸਡੀਓ ਸਾਹਿਬ, ਤੇ ਅਸੀਂ ਉਹਨਾਂ ਦਾ welcome ਕਰਦੇ ਹਾਂ। ਇਹ ਵੀ ਸਾਡੇ ਬਹੁਤ ਪੁਰਾਣੇ ਸਾਥੀ ਪ੍ਰੋਫੈਸਰ ਗੁਰਨਾਮ ਸਿੰਘ ਜੀ ਦੇ ਨਾਲ ਇਹਨਾਂ ਨੇ ਕੰਮ ਕੀਤਾ। ਮੈਂ ਛੋਟਾ ਜਿਹਾ ਸੀ ਜਦੋਂ ਪ੍ਰੋਫੈਸਰ ਗੁਰਨਾਮ ਸਿੰਘ ਜੀ ਨੂੰ ਅਸੀਂ ਜਿਹੜਾ ਆ ਉਹ ਸੰਘ ਮਿੱਤਰਾ ਬੁੱਧ ਵਿਹਾਰ 'ਚ ਲਿਆ ਲਿਆ ਕੇ ਉਹਨਾਂ ਦੇ ਕੇਡਰ ਕੈਂਪ ਲਵਾਉਂਦੇ ਸੀ ਤੇ ਬਹੁਤ ਜਾਣੀ ਸਾਨੂੰ ਜਿਹੜੀ ਹੈ ਉਹ ਐਨਰਜੀ, ਜਾਣਕਾਰੀ ਪ੍ਰੋਫੈਸਰ ਸਾਹਿਬ ਤੋਂ ਮਿਲੀ ਹੈ। ਇਹ ਸਾਡੇ ਸਾਰੇ ਸਾਥੀ ਹੈ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਆਓ ਜੀ।